ਮੇਰੇ ਦੋ ਰਿਸ਼ਤੇਦਾਰ ਸੀ ਪਹਿਲਾਂ, ਉਹ ਠੀਕ ਹੋਏ ਆ, ਬਿਲਕੁਲ ਸਹੀ ਆ।
ਬਿਲਕੁਲ ਠੀਕ ਹੋ ਗਏ।
ਹੁਣ ਚਾਰੇ, ਇੱਕ ਦੀਆਂ ਤਿੰਨ ਨਾੜਾਂ ਬਲੌਕ ਸੀ, ਇੱਕ ਦੀਆਂ ਦੋ। ਬਿਲਕੁਲ ਸਹੀ ਨੇ ਇਸ ਵੇਲੇ। ਕੰਮ ਧੰਦਾ ਆਪਣਾ ਪੂਰਾ ਵਾਹੀ ਦਾ ਡੈ ਕਰਨ। ਮੈਂ ਤਾਂ ਉਹਨਾਂ ਦੀ ਇੰਟਰਵਿਊ ਲੈ ਕੇ ਫੇਰ ਆਇਆ।
ਇਹ ਨਹੀਂ ਵੀ ਇਕੱਲੇ ਤੁਸੀਂ ਠੀਕ ਹੋਏ ਹੋ, ਤੁਹਾਡੇ ਰਿਸ਼ਤੇ ਜਿੰਨੇ ਬੰਦਿਆਂ ਨੂੰ ਤੁਸੀਂ ਲੈ ਕੇ ਆਏ ਹੋ, ਉਹ ਸਾਰੇ ਦੇ ਸਾਰੇ ਇੱਥੇ ਆ ਕੇ ਠੀਕ ਹੋਏ ਆ।
ਬਸ ਹੁਣ ਇਹ ਤਾਂ ਵੇਖੋ ਕੁਦਰਤ ਆ ਗਾਂ, ਇਹ ਦਵਾਈ ਛੱਡਾਂਗੇ ਨਹੀਂ ਤਾਂ ਪਤਾ ਲੱਗੂ ਮੁੜ ਕੇ ਵੀ।
ਤੁਸੀਂ ਇਹ ਕਿਹਾ ਤੁਸੀਂ ਹੋਰ ਵੀ ਬੜੀਆਂ ਦਵਾਈਆਂ ਲਈਆਂ, ਬੜੇ ਡਾਕਟਰਾਂ ਕੋਲ ਗਏ, ਕਿੰਨੇ ਕੁ ਪੈਸੇ ਪਹਿਲਾਂ ਖਰਚ ਕਰ ਚੁੱਕੇ ਹੋਏ ਹੋ ਤੁਸੀਂ?
ਬੜੇ ਜ਼ਿਆਦੇ, 10,500 ਦੀ ਮਹੀਨੇ ਦਿੰਦਾ ਸੀ ਉਹ।
ਕਿੰਨਾ ਮਹੀਨੇ ਦਾ ਕਿੰਨਾ ਕਿਹਾ ਤੁਸੀਂ?
10,500।
ਅੱਛਾ, ਮਹੀਨੇ ਦਾ ਇੰਨਾ ਖਰਚ ਦਿੰਦੇ ਹੋ।
500 ਰੁਪਈਆ ਫੀਸ ਅੰਮ੍ਰਿਤਸਰ ਨਾੜੀ।
ਫਰਕ ਨਹੀਂ ਪਿਆ?
ਨਾ ਨਾ, ਕੋਈ ਫਰਕ ਨਹੀਂ ਪਿਆ। 2 ਸਾਲ ਦਵਾਈ ਖਾਧੀ ਆ। ਬੀਪੀ ਜਿਹੜਾ 70 ਰਹਿੰਦਾ ਸੀ, ਐ ਰੰਗ ਬੱਗਾ ਹੋਇਆ ਪਿਆ। ਇਹ 2 ਪੌਣੇ 2 ਮਹੀਨਿਆਂ 'ਚ ਹੀ ਰੰਗ ਸਹੀ ਹੋ ਗਿਆ।
ਰੰਗ ਹੁਣ ਤਾਂ ਮੂੰਹ ਤੇ ਨੂਰ ਹੀ ਵੱਖਰਾ, ਤੁਸੀਂ ਕਹਿੰਦੇ ਰੰਗ
ਬਹੁਤ ਜ਼ਿਆਦਾ ਹੀ ਵਧੀਆ। ਮੈਂ ਸਾਰੀ ਦਿਹਾੜੀ ਪੈਂਡਾ ਕਰਦਾ ਪੈਲੀਆਂ ਦੇ ਵਿੱਚ, ਕੱਲ ਪਾਣੀ ਲਾਇਆ ਬਾਹਰ ਪੈਲੀਆਂ, ਕੋਈ ਗੱਲ ਹੀ ਨਹੀਂ। ਨਹੀਂ ਤੇ ਮੈਂ ਤਾਂ ਕੋਇਆ ਨਹੀਂ ਸੀ ਜਾਂਦਾ, ਪੁੱਛ ਲਓ, ਇਹ ਬੰਦਾ ਨਾਲ ਹੈ, ਮੈਨੂੰ ਹਸਪਤਾਲ ਇਹੋ ਖੜਦਾ ਸੀ।
ਕਹਿੰਦੇ ਇਹ ਪਹਿਲਾਂ ਇਹਨਾਂ ਨਾਲ ਆਉਂਦੇ ਸੀ, ਇਹਨਾਂ ਕੋਲ ਤੁਰਿਆ ਜਾਂਦਾ ਸੀਗਾ? ਹਾਂਜੀ। ਇਹਨਾਂ ਨਾਲ ਤੁਸੀਂ ਆਉਂਦੇ ਸੀ, ਤੁਸੀਂ ਨਾਲ ਲੈ ਕੇ ਆਉਂਦੇ ਸੀ ਇਹਨਾਂ ਨੂੰ?
ਆਓ ਜੀ, ਮੈਂ ਸਰਪੰਚ ਹਾਂ ਪਿੰਡ ਦਾ, ਮੌਜੂਦਾ ਸਰਪੰਚ ਹਾਂ। ਪਹਿਲੋਂ ਮੈਂ ਅੰਮ੍ਰਿਤਸਰ ਨਾਲ ਲੈਣ ਜਾਂਦਾ ਰਿਹਾ ਦਵਾਈ ਲੈਣ, ਦਾਖਲ ਵੀ ਰਹੇ ਉੱਥੇ 8-10 ਦਿਨ ਉੱਥੇ ਰਾਮਦਾਸ ਹਸਪੀਟਲ ਆ। ਤੇ ਉਹਨਾਂ ਐਂਜੀਓਗ੍ਰਾਫੀ ਕੀਤੀ, ਦਵਾਈ ਦਿੱਤੀ, ਪਰ ਉਹ ਦਵਾਈ ਨਾਲ ਇਹਨਾਂ ਨੂੰ ਵੀਕਨੈਸ ਬੜੀ ਹੋ ਗਈ ਤੇ ਹੁਣ ਇਹਨਾਂ ਨੂੰ ਫਰਕ ਆ, ਮਹੀਨਾ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਕਾਫੀ ਫਰਕ ਆ। ਉਹ ਤਾਂ ਵੇਖਣ ਨੂੰ ਸਾਨੂੰ ਵੀ ਲੱਗਦਾ ਫਰਕ ਆ, ਪਤਾ ਲੱਗ ਜਾਂਦਾ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ। ਹਾਂ।
ਪਹਿਲਾਂ ਲੈ ਕੇ ਆਉਂਦੇ ਸੀ ਤੇ ਹੁਣ ਕਿੰਨਾ ਕੁ ਫਰਕ ਲੱਗਦਾ? ਪਹਿਲਾਂ ਤਾਂ ਮੈਨੂੰ ਲੱਗਦਾ ਬੜੇ ਔਖੇ ਲੈ ਕੇ ਆਉਂਦੇ ਹੋਣੇ, ਹੁਣ ਤਾਂ ਆਪ ਹੀ ਭੱਜਦੇ ਆਉਂਦੇ ਹੋਣੇ।
ਆਹ ਨਹੀਂ ਆਉਂਦੇ ਤੇ ਪਹਿਲੋਂ ਵੀ ਠੀਕ ਸੀ ਉਹਦਾ, ਪਰ ਇਹ ਵੀ ਉਹ ਜਿੱਦਾਂ ਨਾ ਉਹਨਾਂ ਨੂੰ ਤੇ ਪਤਾ ਹੀ ਆ, ਮੇਰੇ ਮਾਮਾ ਜੀ ਲੱਗਦੇ ਆ, ਇਹਨਾਂ ਨੂੰ ਤੇ ਪਤਾ ਹੀ ਆ ਵੀ ਮਤਲਬ ਫਰਕ ਆ, ਸਾਨੂੰ ਵੀ ਜਾਪਦਾ ਫਰਕ ਆ। ਹੁਣ ਇਹ ਟਰੈਕਟਰ ਟਰੂਕਟਰ ਵਾਹੁੰਦੇ ਆਪ, ਖੇਤੀ ਖੁਦੀ ਕਰਦੇ, ਸਾਰਾ ਵਧੀਆ ਕਰਦੇ ਆ।
2 ਸਾਲ ਟਰੈਕਟਰ ਨਹੀਂ ਵਾਹ ਕੇ ਵੇਖਿਆ, ਮੈਂ ਵੀ ਵਾਹੁੰਦਾ ਰਿਹਾ। ਹੁਣ ਸਾਰੀ ਦਿਹਾੜੀ ਭਾਵੇਂ ਵਾਹੀ ਜਾਈਏ, ਕੋਈ ਪਰਵਾਹ ਨਹੀਂ ਗੀ। ਕੱਲ ਫੇਰ ਵਾਹੁਣਾ ਸਾਰੀ ਦਿਹਾੜੀ। ਨਹੀਂ, ਅਸਰ ਹੈਗਾ ਇਹਨਾਂ ਦੀ ਦਵਾਈ ਦੇ ਵਿੱਚ। ਅਸੀਂ ਕਿਉਂ 90% ਤੋਂ 100% ਹੀ ਕਹਿੰਦੇ ਵੀ ਅਸਰ ਆ। ਕੋਈ ਗੱਲ ਨਹੀਂ ਇਹੋ ਜਿਹੀ ਵੀ ਝੂਠ ਵਾਲੀ ਗੱਲ ਨਹੀਂ ਗੀ ਵੀ ਕਿਸੇ ਦੇ ਰਾਹੀਂ ਸੁਣ ਲਓ ਵੀ ਝੂਠ ਆ। ਨਾ, ਇਹ ਤਾਂ ਹੱਥਾਂ ਤੇ ਸਰੋਂ ਜਮਾਉਣ ਵਾਲੀ ਗੱਲ ਆ।
ਆਪ ਪਹਿਲੀ ਵਾਰੀ ਆਏ ਹੋ ਜੀ?
हाँ जी, पहली बार।
ਪਹਿਲੀ ਵਾਰੀ ਆਏ।
हाँ जी।
ਚਲੋ, ਉਮੀਦ ਲੈ ਕਰ ਆਏ ਹੋ, ਹਨਾ?
ਬਸ।
ਅੱਗੇ ਗੱਲਬਾਤ ਕਰ ਲੈਂਦੇ ਆ। ਹਾਂਜੀ ਹਾਂਜੀ, ਕੋਈ ਨਾ, ਦੱਸ ਦਾਂਗੇ।
ਪਹਿਲੀ ਵਾਰੀ ਆਏ ਹੋ ਜੀ ਕਿ ਪਹਿਲਾਂ ਵੀ ਆਏ?
ਪਹਿਲੀ ਵਾਰੀ ਆਏ ਹਾਂ ਜੀ।
ਪਹਿਲੀ ਵਾਰੀ ਆਏ ਹੋ?
ਹਾਂਜੀ।
ਵੀਡੀਓ ਦੇਖ ਕੇ ਆਏ ਕੋਈ?
ਹਾਂਜੀ।
ਵੀਡੀਓ ਦੇਖੀ ਹੈ, ਕੋਈ ਨਾਮ ਸੁਣਿਆ?
ਵੀਡੀਓ ਦੇਖ ਕੇ ਆਏ, ਮੇਰਾ ਭਤੀਜਾ ਨਾਲ ਆਵੇ, ਆਏ ਵੇ ਆ ਬਾਹਰ ਆਓ, ਉਹ ਵੀਡੀਓ ਦੇਖ ਕੇ ਆਏ ਅਸੀਂ।
ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਮੈਂ ਚੌਥੀ ਵਾਰੀ ਆਇਆ ਜੀ।
ਦਿੱਕਤ ਕਿੰਨੂੰ ਸੀ?
ਮੈਨੂੰ ਸਟੰਟ ਪਹਿਲਾਂ ਪਿਆ ਹੋਇਆ ਸੀ, ਹੁਣ ਦੁਬਾਰਾ ਸਟੰਟ ਡਾਕਟਰ ਨੇ ਕਹਿ ਦਿੱਤਾ ਸੀ ਪਾਉਣ ਵਾਸਤੇ, ਬਟ ਮੇਰੇ ਮਨ ਨਹੀਂ ਸੀ ਮੰਨਿਆ, ਕਿਉਂਕਿ ਪਹਿਲਾਂ ਵੀ ਮੈਂ 2 ਲੱਖ ਰੁਪਇਆ ਲਾ ਕੇ ਸਟੰਟ ਪਾਇਆ, ਪਰ ਉਹ ਟੈਂਪਰੇਰੀ ਇਲਾਜ ਆ, ਕਿਉਂਕਿ ਨਾੜ ਦੇ ਵਿੱਚੋਂ ਸਾਫ਼ ਤਾਂ ਹੁੰਦਾ ਨਹੀਂ, ਉਹ ਮਨ ਨਹੀਂ ਬਣਿਆ। ਦੁਬਾਰਾ ਡਾਕਟਰ ਨੇ ਕਹਿ ਦਿੱਤਾ ਦੁਬਾਰਾ ਫੇਰ ਕਰਨਾ, 3 ਦਿਨਾਂ ਬਾਅਦ ਫੇਰ ਆ ਜਿਓ, ਟਾਈਮ ਦੇ ਦਿੱਤਾ ਸੀ। ਬਟ ਮੈਂ ਫਿਰ ਦੁਬਾਰਾ ਇਹਨਾਂ ਕੋਲ ਆ ਕੇ ਕੰਸਲਟ ਕੀਤਾ। ਹੁਣ ਮੈਨੂੰ ਸਵਾ ਕੁ ਮਹੀਨਾ ਹੋ ਗਿਆ। ਅੱਗੇ ਤਾਂ ਮੈਂ ਚੌਂਕ ਤੋਂ ਤੁਰ ਕੇ ਇੱਥੇ ਤੱਕ ਆਉਣਾ ਮੇਰਾ ਔਖਾ ਹੋ ਜਾਂਦਾ ਸੀ, ਪੇਨ ਹੋਣ ਲੱਗ ਪੈਂਦੀ ਚੈਸਟ 'ਚ। ਹਾਂ, ਹੁਣ ਮੈਂ ਅੱਗੇ ਲਾਂਘਾਂ ਮੇਰੀਆਂ ਲੰਬੀਆਂ ਹੁੰਦੀਆਂ ਸੀ, ਮੈਂ ਸਟੈਪ ਛੋਟੇ ਕਰ ਦਿੱਤੇ ਆਪਣੇ ਕਿ ਵੀ ਮੈਂ ਹੌਲੀ ਹੌਲੀ, ਸਿਆਣਿਆਂ ਵਾਲਾ ਕੰਮ ਹੋ ਗਿਆ ਸੀ। ਹੁਣ ਅੱਜ ਮੈਂ ਚੱਲ ਗਿਆ, ਮੈਨੂੰ ਆਪ ਨੂੰ ਲੱਗਦਾ ਕਿ ਮੈਂ ਬੈਟਰ ਫੀਲ ਕਰ ਰਿਹਾ। ਹੱਥ ਕੰਬਦੇ ਹੁੰਦੇ ਸੀ ਦਵਾਈ ਉਹ ਵਾਲੀ ਖਾ ਕੇ, ਹੁਣ ਮੈਂ ਠੀਕ ਹਾਂ। ਹੁਣ ਮੇਰੇ ਇੰਨੇ ਹੱਥ ਨਹੀਂ ਕੰਬਦੇ, ਹੌਲੀ ਹੌਲੀ ਉਹ ਵੀ ਫਰਕ ਪੈ ਜਾਊਗਾ।
2 ਲੱਖ ਰੁਪਇਆ ਪਹਿਲਾਂ ਲਾਇਆ ਸੀ ਤੇ ਫਿਰ ਤੋਂ ਸਟੰਟ ਦਾ ਕਹਿ ਦਿੱਤਾ ਸੀ, ਮਤਲਬ 2 ਲੱਖ ਰੁਪਇਆ ਹੋਰ ਲੱਗ ਜਾਣਾ ਸੀ।
ਇਹ ਲੱਗਣਾ ਸੀ, 2 ਲੱਖ ਲੱਗਣਾ ਸੀ, ਮਹੀਨੇ ਲਈ ਬੈੱਡ ਰੈਸਟ ਹੋਣੀ ਸੀ। ਜਿਹੜਾ ਮੇਰਾ ਕਾਰੋਬਾਰ ਦਾ ਨੁਕਸਾਨ ਸੀ, ਮੇਰੀ ਫੈਮਿਲੀ ਦਾ ਨੁਕਸਾਨ ਸੀ, ਉਹ ਸੈਪਰੇਟ ਸੀ। ਜਿਹੜਾ ਸਟੰਟ ਪਾ ਦੇਣਾ ਸੀ ਇੱਕ ਨਾੜ ਦੇ ਵਿੱਚ ਜਿਹੜੀ 'ਚ ਸੀਗਾ, ਉਹਦੇ ਵਿੱਚ ਇਹ ਹੋਰ ਸਟੰਟ ਪੈਣਾ ਸੀ। ਉਹ ਕੋਈ ਟੈਂਪਰੇਰੀ ਇਲਾਜ ਹੈ ਜੀ। ਮੈਂ ਤਾਂ ਇਹੀ ਕਹੂੰਗਾ ਕਿ ਸਟੰਟ ਵਾਲੇ ਪਾਸੇ ਨੂੰ ਕੋਈ ਵੀ ਪੇਸ਼ੈਂਟ ਨਾ ਤੁਰੇ, ਪਹਿਲਾਂ ਆ ਕੇ ਇੱਧਰ ਇੱਕ ਵਾਰੀ ਕੰਸਲਟ ਜ਼ਰੂਰ ਕਰੇ, ਇੱਕ ਵਾਰੀ ਦਵਾਈ ਭਾਵੇਂ ਮਹੀਨੇ ਦੀ ਲੈ ਕੇ ਦੇਖ ਲਵੇ, ਬੈਸਟ ਰਹੇਗਾ। ਚਲੋ ਠੀਕ ਹੈ, ਇਹਨਾਂ ਦਾ ਤਾਂ ਸਟੰਟ ਦਾ ਕੋਸਟ ਲਗਭਗ ਸੇਮ ਹੀ ਆ ਰਹੀ ਹੈ ਦਵਾਈ ਦੀ, ਪਰ ਇਹ ਹੈ ਕਿ ਸਰੀਰ ਬਚ ਜਾਂਦਾ ਬੰਦੇ ਦਾ। ਜਿਹੜੇ ਰੋਜ਼ ਰੋਜ਼ ਦੀ ਧੁੜਕਾ ਰਹਿੰਦੀ ਹੈ ਮਨ ਦੇ ਵਿੱਚ ਕਿ ਮੈਨੂੰ ਹੁਣ ਵੀ ਪ੍ਰੋਬਲਮ ਆਈ, ਹੁਣ ਵੀ ਪ੍ਰੋਬਲਮ ਆਈ, ਉਹ ਵਾਲੀ ਧੁੜਕਾ ਘਟ ਜੂਗੀ। ਆ ਮੇਰਾ ਬੈਗ ਭਰਿਆ ਪਿਆ ਦਵਾਈਆਂ ਦੇ ਨਾਲ, ਆਹ ਦਵਾਈਆਂ ਸਾਰੀਆਂ ਬੈਗ 'ਚ ਮੇਰੀਆਂ, ਜਿਹੜੀਆਂ ਕਿ ਮੇਰੀਆਂ ਹੁਣ ਹੋਰ ਮੇ ਬੀ ਕਹਿੰਦੇ ਆ 3 ਤੋਂ 4 ਮਹੀਨਿਆਂ ਬਾਅਦ ਅਸੀਂ ਦਵਾਈ ਪਰਮਾਨੈਂਟ ਹੀ ਤੁਹਾਡੀ ਡਾਕਟਰ ਵਾਲੀ ਬੰਦ ਕਰ ਦਿਆਂਗੇ। ਮੇਰੀ ਕੋਲੈਸਟਰੋਲ ਦੀਆਂ ਦਵਾਈਆਂ, ਮੇਰੀਆਂ ਬੀਪੀ ਦੀਆਂ, ਮੇਰੇ ਸਾਹ ਦੇ ਪੰਪ, ਮੇਰੀਆਂ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਮੇਰੇ ਕੋਲ ਹੁੰਦੀਆਂ। ਐਮਰਜੈਂਸੀ ਕੋਟਾ, ਮੈਨੂੰ ਨਹੀਂ ਪਤਾ ਕਿ ਮੈਨੂੰ 3 ਵਾਰੀ ਅਟੈਕ ਆ ਚੁੱਕਾ, 3 ਵਾਰੀ ਅਟੈਕ ਆ ਚੁੱਕਾ। ਮੇਰੀ ਏਜ ਹੈਗੀ 41, ਮੇਰਾ 38ਵੇਂ ਸਾਲ 'ਚ ਸਟੰਟ ਪੈ ਗਿਆ ਸੀ ਤੇ 3 ਵਾਰੀ ਸਟੰਟ ਪੈ, 3 ਵਾਰੀ ਅਟੈਕ ਆ ਚੁੱਕਾ, ਤਿੰਨੇ ਵਾਰੀ ਬਾਬੇ ਦੀ ਕਿਰਪਾ ਨਾਲ ਮੈਂ ਬਚ ਗਿਆ। ਪਰ ਹਰ ਕਿਸੇ ਕੋਲ ਮੌਕਾ ਨਹੀਂ ਹੁੰਦਾ ਹੈ। ਬਲੋਕੇਜ ਆਪਣੀ ਖਾਣ ਪੀਣ ਤੇ ਕੰਟਰੋਲ ਜ਼ਰੂਰ ਰੱਖੋ ਸਾਰੇ ਜਾਣੇ, ਜਿਹੜਾ ਹੋ ਸਕਦਾ ਬਚਾਅ 'ਚ ਹੀ ਬਚਾਇਆ। ਦਵਾਈ ਖਾਓ ਟਿਕ ਕੇ ਇਹਨਾਂ ਦੀ ਤੇ ਬੈਸਟ ਰਿਜ਼ਲਟ ਮਿਲਣਗੇ। ਹਾਂਜੀ।
ਮੇਨ ਬੰਦੇ ਦੀ ਖਾਣ ਦੀਆਂ ਆਦਤਾਂ ਵੀ ਸਹੀ ਕਰਾਉਂਦੇ ਆ।
ਬਿਲਕੁਲ ਜੀ, ਮੈਂ ਜਦੋਂ ਸੀਗਾ ਯੰਗ ਬਲੱਡ ਕਹਿ ਸਕਦਾ, ਹੁਣ ਤਾਂ ਮੈਂ ਹੁਣ ਮਿਡਲ ਏਜ 'ਚ ਆ ਗਿਆ। ਮੈਂ ਜਿਮਿੰਗ ਕਰਦਾ ਸੀ, ਮੈਂ ਪ੍ਰੋਟੀਨ ਬਹੁਤ ਖਾਧਾ, ਮੇ ਬੀ ਉਹਦੇ ਕਰਕੇ ਮੇਰੀ ਬਲੋਕੇਜ ਆਈ। ਬਾਕੀ ਜਿਹੜੇ ਮੈਂ ਕਰੋਨਾ ਦੇ ਟੀਕੇ ਲਵਾਏ, ਉਹਨਾਂ ਕਰਕੇ ਵੀ ਮੈਨੂੰ ਜ਼ਰੂਰੀ, ਮੈਨੂੰ ਲੱਗਦਾ ਮੈਨੂੰ ਕਿਤੇ ਨਾ ਕਿਤੇ ਮੈਨੂੰ ਫਾਲਟ ਛੇਤੀ ਪੈ ਗਿਆ।
ਜਿਹੜਾ ਮੈਨੂੰ ਅਜੇ ਨਹੀਂ ਸੀ ਪੈਣਾ। ਬਾਕੀ ਡਾਕਟਰ ਜਿਹੜੇ ਹੈਗੇ ਆ, ਉਹ ਆਪਣੇ ਪੈਸੇ ਬਣਾਉਣ ਦੀ ਖਾਤਰ ਕਹਿੰਦੇ ਆ ਕਿ ਵੀ ਬਸ ਪੇਸ਼ੈਂਟ ਆ ਗਿਆ, ਬਸ ਹੁਣ ਤਾਰਾਂ ਲੰਘਾਤੀਆਂ ਜੀ, ਪੇਸ਼ੈਂਟ ਮਰ ਜਾਣਾ ਤੁਹਾਡਾ, ਇਹ ਆ ਉਹ ਆ। ਉਹ ਇੰਨਾ ਕੁ ਡਰਾ ਦਿੰਦੇ ਆ ਕਿ ਵੀ ਨਾਲ ਜਿਹੜਾ ਅਟੈਂਡੈਂਟ ਗਿਆ ਹੁੰਦਾ, ਬੰਦਾ ਕਹਿੰਦਾ ਵੀ ਪੈਸੇ ਲੈ ਲਓ, ਤੁਹਾਡਾ ਬੰਦਾ ਬਚਾ ਲਓ। ਮੇਰੇ ਵੱਡੇ ਬ੍ਰਦਰ ਨੂੰ ਇਹੀ ਗੱਲ ਕਹੀ ਸੀ, ਜਦ ਕਿ ਮੈਂ ਗੈਸਟ੍ਰਿਕ ਸੀ, ਮੈਨੂੰ ਗੈਸ ਦੀ ਪ੍ਰੋਬਲਮ ਸੀ, ਮੈਨੂੰ ਵੋਮਿਟ ਆ ਰਹੀ ਸੀ। ਡਾਕਟਰ ਕਹਿੰਦਾ ਵੋਮਿਟ ਨਹੀਂ ਕਰਨੀ, ਤੇਰੇ ਸਟੰਟ ਪਾਉਣਾ। ਜਦ ਕਿ ਮੈਂ ਬੈੱਡ ਤੇ ਪਏ ਪਏ ਨੇ ਵੋਮਿਟ ਕਰਤੀ, ਉਸ ਤੋਂ ਬਾਅਦ 'ਚ ਮੈਂ ਬਿਲਕੁਲ ਨਾਰਮਲ ਸੀ। ਮੈਂ ਕਿਹਾ ਜੀ ਹੁਣ ਮੈਂ ਠੀਕ ਹੈ। ਨਹੀਂ ਜੀ, ਹੁਣ ਤਾਂ ਤੁਹਾਡੇ ਅਸੀਂ ਤਾਰਾਂ ਲੰਘਾਈਆਂ ਹੋਈਆਂ, ਹੁਣ ਤਾਂ ਸਟੰਟ ਪੈ ਕੇ ਹੀ ਨਿਕਲਣਾ ਜੀ ਤੁਸੀਂ ਰੂਮ 'ਚੋਂ। ਪੈਸੇ ਤੋਂ ਹੁਣ ਤੁਹਾਡੇ ਡਿਪੋਜ਼ਿਟ ਹੋਣ ਨਾ ਹੋਣ, ਸਟੰਟ ਜ਼ਰੂਰ ਪੈਣਾ ਜੀ ਤੁਹਾਡੇ। ਪੇਸ਼ੈਂਟ ਨੂੰ ਰੱਦੀ ਕਰ ਦਿੰਦੇ ਆ ਜੀ ਡਾਕਟਰ। ਮੈਂ ਤਾਂ ਇਹ ਕਹੂੰਗਾ, ਬਚਾਉਣਾ ਤਾਂ ਚਲੋ ਇੱਕ ਪਾਸੇ ਆ, ਰੱਦੀ ਕਰਨ ਵਾਲਾ ਕੰਮ ਆ ਜ਼ਿਆਦਾ।
ਤੁਸੀਂ ਕਹਿ ਰਹੇ ਹੋ ਵੀ ਗੈਸ ਦੀ ਦਿੱਕਤ ਨੂੰ ਤੱਕ ਹਾਰਟ ਦੀ ਦਿੱਕਤ ਬਣਾ ਦਿੱਤਾ।
ਦੇਖੋ ਜੀ, ਜਿਹੜੀ ਗੈਸ ਹੈਗੀ ਆ, ਪਹਿਲਾਂ ਤਾਂ ਤੁਹਾਡੀ ਜਾਂਦੀ ਜਾਂ ਤਾਂ ਸਿਰ ਨੂੰ ਜਾਏਗੀ ਜਾਂ ਹਾਰਟ ਨੂੰ ਜਾਏਗੀ। ਤੁਹਾਡੀਆਂ ਜਿਹੜੀਆਂ ਵੀ ਨਾੜੀਆਂ ਹੈਗੀਆਂ, ਅਪੈਂਡਿਕਸ ਦੇ ਵਿੱਚ ਵੀ ਗੈਸ ਦੀ ਪ੍ਰੋਬਲਮ ਆਉਂਦੀ ਹੈ, ਹਾਰਟ ਨੂੰ ਵੀ ਆਉਂਦੀ ਹੈ ਤੇ ਸਿਰ ਨੂੰ ਵੀ ਆਉਂਦੀ ਹੈ। ਮੇਰੇ ਸਿਰ ਨੂੰ ਵੀ ਚੜ੍ਹਦੀ ਹੁੰਦੀ ਸੀ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ। ਉਦਣ ਮੇਰੇ ਹਾਰਟ ਨੂੰ ਗਈ ਗੈਸ, ਉਦਣ ਮੇਰੇ ਹਾਰਟ 'ਚ ਪੇਨ ਹੋਣ ਲੱਗ ਪਈ। ਠੀਕ ਹੈ, ਵਾਈਬ੍ਰੇਸ਼ਨ ਹੁੰਦੀ ਆ, ਪਤਾ ਲੱਗਦਾ ECG 'ਚ ਫਰਕ ਪੈਂਦਾ, ਪਰ ਉਹਦਾ ਹੱਲ ਦਵਾਈਆਂ ਹੈਗੀਆਂ ਆ, ਨਾ ਕਿ ਸਟੰਟ। ਸਟੰਟ ਟੈਂਪਰੇਰੀ ਇਲਾਜ ਹੈ, ਮੈਂ ਵਾਰ-ਵਾਰ ਇਹੀ ਕਹੂੰਗਾ, ਸਟੰਟ ਟੈਂਪਰੇਰੀ ਇਲਾਜ ਆ। ਅੱਜ ਬਲੋਕੇਜ ਆਈ ਹੈ, ਤੁਹਾਨੂੰ ਸਾਲ ਬਾਅਦ ਵੀ ਆ ਸਕਦੀ, 2 ਬਾਅਦ ਵੀ ਆ ਸਕਦੀ, 6 ਮਹੀਨਿਆਂ ਬਾਅਦ ਵੀ ਆ ਸਕਦੀ। ਹਾਂਜੀ, ਡਾਕਟਰ ਨੇ ਤੁਹਾਨੂੰ ਇਹੀ ਕਹਿਣਾ, ਨਹੀਂ ਜੀ, ਇੱਕ ਵਾਰੀ ਸਟੰਟ ਫੇਰ ਪਾਉਣਾ ਪੈਣਾ।
ਇੱਕ ਗੱਲ ਕਹੀ ਵੀ ਤੁਸੀਂ ਪ੍ਰੋਟੀਨ ਪਾਊਡਰ ਜਦੋਂ ਜਵਾਨੀ ਦੇ ਵਿੱਚ ਉਦੋਂ ਬੜੇ ਖਾਦੇ ਆ। ਅੱਜ ਕੱਲ੍ਹ ਜਿਹੜੇ ਜਿਮਿੰਗ ਕਰਦੇ ਨੇ, ਉਹਨਾਂ ਨੂੰ ਜੇ ਕੋਈ ਕਹਿ ਦੇ ਨਾ ਵੀ ਇਹਦਾ ਨੁਕਸਾਨ ਆ, ਤਾਂ ਇਹ ਉਹ ਹੋਰ ਗੱਲਾਂ ਸਿਆਣੀਆਂ, ਉਹ ਸਾਇੰਟੀਫਿਕ ਗੱਲਾਂ ਸਮਝਾਉਣ ਲੱਗ ਜਾਂਦੇ ਆ। ਉਹ ਕਹਿੰਦੇ ਇਹਦਾ ਕੋਈ ਨੁਕਸਾਨ ਨਹੀਂ ਆ, ਇਹ ਤਾਂ ਪ੍ਰੋਟੀਨ ਆ, ਇਹਦਾ ਕੋਈ ਨੁਕਸਾਨ ਹੋਊਗਾ? ਇੱਕ ਸਕੂਪ ਜੇ ਖਾ ਵੀ ਰਹੇ ਆ ਤਾਂ ਬੋਡੀ ਨੂੰ ਇਹਦੀ ਜ਼ਰੂਰਤ ਆ ਤਾਂ ਖਾ ਰਹੇ ਆ। ਇੰਡੀਅਨ ਫੂਡ 'ਚ ਪ੍ਰੋਟੀਨ ਜਿਹੜਾ ਹੈ ਉਹ ਸਫੀਸ਼ੀਐਂਟ ਨਹੀਂ ਹੈ, ਅਸੀਂ ਤਾਂ ਖਾਂਦੇ ਆ, ਉਹ ਇਹ ਗੱਲ ਕਹਿੰਦੇ ਆ। ਪਰ ਤੁਸੀਂ ਦੂਜੇ ਪਾਸੇ ਕਹਿ ਰਹੇ ਹੋ ਵੀ ਤੁਹਾਡੇ ਹਾਰਟ ਦੀ ਦਿੱਕਤ ਵੀ ਉਹਦੇ ਕਰਕੇ ਆਈ ਹੋ ਸਕਦੀ।
ਸਰ, ਇਦਾਂ ਨਾ ਕਿ ਮੈਂ ਦਿਨ 'ਚ 4 ਚਮਚ ਖਾਂਦਾ ਹੁੰਦਾ ਸੀ। 4 ਚਮਚ ਖਾਂਦਾ ਹੁੰਦਾ। ਬਾਕੀ ਹੋਰ ਪ੍ਰੋਟੀਨ ਦੇ ਆਲਟਰਨੇਟ ਜਿਹੜੇ ਹੁੰਦੇ ਆ, ਦਾਲਾਂ ਹੋ ਗਈਆਂ, ਜਾਂ ਮੈਂ ਪਿਓਰ ਵੈਜ ਆ। ਮੈਂ ਦੁਬਈ ਦਾ ਟੂਰ ਲਾਇਆ, ਮੈਂ ਘੁੰਮਣ ਫਿਰਨ ਦੇ ਨਾਲ ਜਿੰਨਾ ਮੇਰੇ ਬੈਗ ਦੇ ਵਿੱਚ ਲੱਗੇ ਸੀ, ਉਹ ਤੋਂ ਵੱਧ ਪ੍ਰੋਟੀਨ ਸੀ, ਕਿਉਂਕਿ ਉੱਥੇ ਪਿਓਰਿਟੀ ਤੇ ਕਾਸਟ ਘੱਟ ਆ।